ਤੇ ਉਪ ਮੁੱਖ ਮੰਤਰੀ ਦੇ ਜਲੰਧਰ ਦੌਰੇ ਤੋਂ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅੱਜਕੱਲ ਮੁੱਖ ਮੰਤਰੀ ਯਾਤਰਾ ਸਕੀਮ ਤਹਿਤ ਰੱਜ ਕੇ ਰਾਜਨੀਤੀ ਕਰ ਰਹੇ ਨੇ। ਜਲੰਧਰ ਵਿਖੇ ਵਾਰਾਣਸੀ ਲਈ ਰੇਲ ਗੱਡੀ ਨੂੰ ਹਰੀ ਝੰਡੀ ਦਿਖਾਉਣ ਤੋਂ ਪਹਿਲਾਂ ਉਪ ਮੁੱਖ ਮੰਤਰੀ ਨੇ ਯਾਤਰੀਆਂ ਨੂੰ ਸੰਬੋਧਨ ਕੀਤਾ ਤੇ ਅਕਾਲੀ ਭਾਜਪਾ ਸਰਕਾਰ ਦਾ ਰੱਜ ਕੇ ਗੁਣਗਾਨ ਕੀਤਾ। ਹਮੇਸ਼ਾ ਦੀ ਤਰ੍ਹਾਂ ਉਪ ਮੁੱਖ ਮੰਤਰੀ ਨੇ ਅਕਾਲੀ ਦਲ ਭਾਜਪਾ ਵੱਲੋਂ ਕੀਤੇ ਗਏ ਵਿਕਾਸ ਦੇ ਸਾਹਮਣੇ ਵਿਰੋਧੀ ਪਾਰਟੀਆਂ ਨੂੰ ਮੁੱਦਾਹੀਣ ਦੱਸਿਆ। ਹਾਲ ਹੀ 'ਚ ਵਾਪਰੇ ਪਨਾਮਾ ਕਿਸ਼ਤੀ ਕਾਂਡ ਉੱਤੇ ਬੋਲਦਿਆਂ ਉਪ ਮੁੱਖ ਮੰਤਰੀ ਨੇ ਪੰਜਾਬ ਸਰਕਾਰ ਦਾ ਬਚਾਓ ਕੀਤਾ। ਕਿੰਜ ਕੀਤਾ, ਆਓ ਜਾਣਦੇ ਹਾਂ। ਪਨਾਮਾ ਕਿਸ਼ਤੀ ਕਾਂਡ ਨੇ ਬੇਸ਼ੱਕ ਪੂਰੇ ਪੰਜਾਬ ਨੂੰ ਧੁਰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ ਹੈ, ਪਰ ਇਸ ਦੇ ਬਾਵਜੂਦ ਸੱਤਾਧਾਰੀ ਪਾਰਟੀ ਦਾ ਕੋਈ ਵੀ ਵੱਡਾ ਲੀਡਰ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਲਈ ਨਹੀਂ ਪਹੁੰਚਿਆ। ਪਰ ਜਦੋਂ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਇਸ ਬਾਬਤ ਪੁੱਛਿਆ ਗਿਆ ਤਾਂ ਉਹਨਾਂ ਗੱਲ ਘੁਮਾਉਂਦੇ ਹੋਏ ਘਟਨਾ ਲਈ ਕੇਂਦਰ ਸਰਕਾਰ ਨੂੰ ਦੋਸ਼ੀ ਠਹਿਰਾਉਂਦੇ ਹੋਏ ਕਿਹਾ ਕਿ ਇਹ ਜ਼ਿੰਮੇਵਾਰੀ ਕੇਂਦਰ ਦੀ ਹੈ। ਪਰ ਜਦੋਂ ਮੁੱਦਾ ਉੱਠਿਆ ਕਿ ਪੰਜਾਬ 'ਚੋਂ ਹੀ ਲੋਕ ਕਿਉਂ ਪ੍ਰਵਾਸ ਕਰ ਰਹੇ ਨੇ, ਤਾਂ ਘਟਨਾ ਨਵੀਂ ਤੇ ਅੰਦਾਜ਼ ਪੁਰਾਣਾ ਵਾਲੀ ਧਾਰਨਾ ਉੱਤੇ ਚੱਲਦੇ ਹੋਏ ਉਪ ਮੁੱਖ ਮੰਤਰੀ ਨੇ ਪੰਜਾਬ ਦੀ ਤੁਲਨਾ ਦੂਜੇ ਸੂਬਿਆਂ ਨਾਲ ਕਰਨੀ ਸ਼ੁਰੂ ਕਰ ਦਿੱਤੀ।
ਪੰਜਾਬ ਸਰਕਾਰ, ਜਿਵੇਂ ਪੰਜਾਬ ਸਰਕਾਰ ਜੇ ਕੋਈ ਅਫਗਾਨਿਸਤਾਨ ਚ ਹੋ ਜਾਏ ਜਾਂ ਕਿਸੇ, ਅਸੀਂ ਨਹੀਂ ਕਰ ਸਕਦੇ। It has to be through, we only deal with external External Affairs Ministry protocol ਹੈ। They are they are uh, the External Affairs Ministry showed us that they are taking all steps possible. There they were showed us. It is not that government is not doing. Government is doing its responsibility. ਜੋ ਕੰਮ ਪੰਜਾਬ ਗਵਰਨਮੈਂਟ ਨੇ ਕੀਤਾ ਹੈ for the people of the state, it is not people from, it's not only Punjab, Gujarat ਦੇ ਲੋਕੀ ਜਾ ਰਹੇ ਹੈ, ਦਿੱਲੀ ਤੋਂ ਜਾ ਰਹੇ ਹੈ, ਯੂਪੀ ਤੋਂ ਜਾ ਰਹੇ ਹੈ, ਬਿਹਾਰ ਤੋਂ ਜਾ ਰਹੇ ਹੈ। Everyone wants to go, everyone. It is it is not not in here. People from Europe, from ਇੱਕ ਪਾਸੋਂ you want to go to America, America wants, people want to go to some other place.
ਇਸ ਦੇ ਬਾਅਦ ਉਪ ਮੁੱਖ ਮੰਤਰੀ ਵਾਪਸ ਆਏ ਸਿਆਸੀ ਰੰਗ 'ਚ। ਖਡੂਰ ਸਾਹਿਬ ਜਿਮਨੀ ਚੋਣ ਦਾ ਐਲਾਨ ਹੋਣ ਤੋਂ ਬਾਅਦ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਕਾਂਗਰਸ ਤੇ ਆਮ ਆਦਮੀ ਪਾਰਟੀ ਉੱਤੇ ਖੂਬ ਨਿਸ਼ਾਨੇ ਸਾਧ ਰਹੇ ਨੇ। ਖਡੂਰ ਸਾਹਿਬ ਸੀਟ ਲਈ ਉਮੀਦਵਾਰਾਂ ਦਾ ਐਲਾਨ ਨਾ ਕਰਨ ਕਰਕੇ ਉਪ ਮੁੱਖ ਮੰਤਰੀ ਲਗਾਤਾਰ ਦਾਅਵੇ ਕਰ ਰਹੇ ਨੇ ਕਿ ਕਾਂਗਰਸ ਮੈਦਾਨ ਛੱਡ ਕੇ ਭੱਜ ਰਹੀ ਹੈ। ਪਰ ਆਮ ਆਦਮੀ ਪਾਰਟੀ ਬਾਰੇ ਉਪ ਮੁੱਖ ਮੰਤਰੀ ਨੇ ਕੁਝ ਵੱਖਰੀ ਪ੍ਰਤੀਕਿਰਿਆ ਦਿੰਦੇ ਹੋਏ ਮੀਡੀਆ ਉੱਤੇ ਵੀ ਉਂਗਲੀ ਚੁੱਕੀ।
ਮੈਨੂੰ ਲੱਗਦਾ ਹੈ ਕਿ ਕਾਂਗਰਸ ਵੀ ਭੱਜਣ ਨੂੰ ਫਿਰਦੀ ਹੈ ਤੇ ਆਮ ਆਦਮੀ ਡ- ਡਰ ਕੇ ਭੱਜ ਰਿਹਾ। ਮੈਂ ਤਾਂ ਉਹਨਾਂ ਨੂੰ ਕਹਿਣਾ ਕਿ ਜੇ ਮੈਦਾਨੇ ਜੰਗ ਚ ਆਉਣਾ ਹੈ, ਉਹਨਾਂ ਨੂੰ ਆਉਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਦੇਖਿਆ ਪਿਛਲੀ ਵਾਰ ਤਲਵੰਡੀ ਸਾਬੋ ਇਲੈਕਸ਼ਨ ਲੜੇ ਸੀ, ਉਹਨਾਂ ਦੀ ਆਪ ਦੀ ਜ਼ਮਾਨਤ ਜ਼ਬਤ ਹੋਈ ਸੀ ਤਲਵੰਡੀ ਸਾਬੋ ਇਲੈਕਸ਼ਨ 'ਚ। ਉਹਦੇ ਬਾਅਦ ਉਹਨਾਂ ਨੇ ਕਿਹਾ ਕਿ ਆਪਾਂ ਇਲੈਕਸ਼ਨ ਲੜਨੇ ਨਹੀਂ। ਅਸੀਂ ਪਿਛਲੇ ਸ- ਡੇਢ ਮਹੀਨੇ 'ਚ ਸੱਤ ਰੈਲੀਆਂ ਹਰ ਪੰਜ ਦਿਨ ਬਾਅਦ ਡਿਫਰੈਂਟ ਰੀਜਨ ਚ ਲੱਖਾਂ ਦੀ ਤਾਦਾਦ ਕੀਤੀਆਂ। ਇਹਨਾਂ ਨੇ ਅਨਾਉਂਸ ਕੀਤਾ ਸੀ ਪੂਰੇ ਜ਼ੋਰ ਲਾ ਕੇ ਪੂਰੇ ਪੰਜਾਬ ਦਾ ਬਾਹਰੋਂ ਇਕੱਠ ਕਰਨਾ ਸੀ। ਸਾਡਾ ਤਾਂ ਨਾਰਮਲ, ਅਸੀਂ ਤਾਂ ਕੋਈ ਉਹ ਅਖਬਾਰ ਵਾਲੇ ਕਹਿੰਦੇ ਤੀਹ ਚਾਲੀ ਹਜ਼ਾਰ, ਜਿਹੜਾ ਪੰਜ ਲੱਖ ਦਾ ਦਾਅਵਾ ਕਰਦੇ ਆ ਇੰਨਾ ਆਏ। ਅੱਜ ਕੱਲ ਬੇਸਿਕਲੀ ਮੀਡੀਆ ਦਾ ਨਵਾਂ ਫਲੇਵਰ ਬਣਿਆ ਹੈ ਆਪ, ਕਿਉਂਕਿ ਨਿਊ ਐਂਟਰੈਂਟ ਹੈ, ਨਵੀਂ ਚੀਜ਼ ਹੈ।
ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇਸ ਦੇ ਬਾਅਦ ਉਂਗਲੀ ਚੁੱਕੀ ਆਮ ਆਦਮੀ ਪਾਰਟੀ ਦੇ ਏਜੰਡੇ ਦੀ। ਆਪ ਦੇ ਏਜੰਡੇ ਉੱਤੇ ਬੋਲਦਿਆਂ ਸੁਖਬੀਰ ਸਿੰਘ ਬਾਦਲ ਨੇ ਆਪ ਨੂੰ ਖਾਸ ਪਾਰਟੀ ਸਿੱਧ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ। ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਕਿ ਆਪ ਨੇ ਜੋ ਕਿਹਾ ਉਸ ਦੇ ਉਲਟ ਕੀਤਾ।
Who said A A P is for common man? Agenda. I would like you to visit, ਇੱਕ ਯਾਤਰਾ ਤੁਹਾਡੀ ਵੀ ਕਰਾਉਣੀ ਹੈ ਦਿੱਲੀ ਗਵਰਨਮੈਂਟ ਇਹਨਾਂ ਦੀ ਜਿੱਥੇ, ਕਿਉਂਕਿ ਪੰਜਾਬ ਮੀਡੀਆ ਡਸ not ਨੋ ਉੱਥੇ whatever they said, their all their M L As have got cars, official cars. sixty-seven M L As, one out of seventy. All have been made chairmen and uh, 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 chief parliamentary secretary. All. All of them got government houses. All of them have got government cars. Salary, they Aam Aadmi, they got, as you said, Aam Aadmi salary is two lakhs, which they given to them. Acha, then they have, listen, ma'am, ma'am. ਨਹੀਂ ਨਹੀਂ ਕਿੱਥੇ? Ma'am, I'll tell you that Aam Aadmi government is spending five hundred crores for Aam Aadmi Chief Minister's uh, uh, popularity, where our Punjab government budget for publication is only twenty crores. No, no. I, I, I'm, I'm, what I'm saying is, ma'am, I, that's what exactly what I'm saying, the perception. A perception which you created is because they do exactly opposite of what the, what they actually is.
ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਰਾਂ 'ਚ ਅਕਾਲੀ ਦਲ ਦਾ ਮੁੱਖ ਮੁਕਾਬਲਾ ਕਾਂਗਰਸ ਨਾਲ ਦੱਸ ਰਹੇ ਨੇ, ਪਰ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਵਿਰੁੱਧ ਕੀਤੀ ਜਾ ਰਹੀ ਬਿਆਨਬਾਜ਼ੀ ਕੁਝ ਹੋਰ ਹੀ ਬਿਆਨ ਰਹੀ ਹੈ। Bureau report, global Punjab T V.